ਅੱਜ ਇਹਨਾਂ ਨੂੰ ਇੰਨਾ ਚਾਅ ਹੈ, ਭੈਣਾਂ ਦੀ ਲੋਹੜੀ ਮਨਾ ਰਹੇ ਨੇ ਤੇ ਨੰਗੇ ਪੈਰ ਕਿਉਂ?
ਕਹਿੰਦੇ ਨੇ ਦੇਖੋ, ਹਾਂ, ਅਕਸਰ ਆਪਾਂ ਦੇਖਦੇ ਹਾਂ ਜਦੋਂ ਘਰੇ ਧੀ ਦਾ ਵਿਆਹ ਰੱਖਿਆ ਹੁੰਦਾ ਤਾਂ ਪੈਰ ਜੁੱਤੀ ਨਹੀਂ ਪੈਂਦੀ। ਆਪਾਂ ਕਹਿੰਦੇ ਨੇ ਅਸੀਂ ਪੈਰੇ ਜੁੱਤੀ ਨਹੀਂ ਪਾਈ।
ਲੋਹੜੀ ਸਾਡੇ ਹੱਥ ਫੜਾ, ਅੰਦਰ ਵੱਟੇ ਨਾ ਖੜਕਾ, ਲੋਹੜੀ ਸਾਡੇ ਹੱਥ ਫੜਾ।
ਮੈਂ ਤਾਂ ਹਰ ਵਾਰ ਇਹੀ ਬੇਨਤੀ ਕਰਦਾ, ਤੁਹਾਡੇ ਮਾਧਿਅਮ ਰਾਹੀਂ ਵੀ ਇਹੀ ਬੇਨਤੀ ਕਰਾਂਗਾ ਵੀ ਤਰਸਣ ਦੀ ਲੋੜ ਨਹੀਂ, ਤੁਹਾਡਾ ਪੇਕਾ ਪਿੰਡ ਹੈ, ਤੁਹਾਡਾ ਭਰਾ ਹੈ, ਤਾਂ ਜਦੋਂ ਜੀ ਕਰਦਾ ਫੋਨ ਖੜਕਾਓ। ਫੋਨ ਖੜਕਾਉਣ ਦੀ ਲੋੜ ਨਹੀਂ ਹੈ, ਚਾਰੇ ਦਰਵਾਜ਼ੇ ਖੁੱਲ੍ਹੇ ਨੇ ਉਹਨਾਂ ਲਈ, ਜਦੋਂ ਮਰਜ਼ੀ ਉਹਨਾਂ ਦਾ ਦਿਲ ਕਰੇ ਤਾਂ ਆ ਸਕਦੇ। ਇਹ ਨਹੀਂ ਹੁੰਦਾ, ਸਾਡੀ ਸੋਚ ਇਹ ਨਹੀਂ ਹੈਗੀ ਵੀ ਅਸੀਂ ਇੱਕ ਵਾਰ ਕੁੜੀ ਨੂੰ ਫੋਰਮੈਲਿਟੀ ਕਰਤੀ, ਦੁਬਾਰਾ ਅਸੀਂ ਉਹਨੂੰ ਮਤਲਬ ਕਿ ਭੁੱਲ ਜਾਈਏ। ਪਰ ਜੋ ਇੱਕ ਵਾਰ ਧੀ ਇਸ ਵਿਹੜੇ 'ਚ ਆ ਗਈ ਤਾਂ ਉਹ ਜਦ ਤੱਕ ਪਾਲ ਸਿੰਘ ਤਦ ਤੱਕ ਉਹ ਆਉਂਦੀ ਰਹੂਗੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ rangla tv, ਮੈਂ ਹਾਂ ਤੁਹਾਡੇ ਨਾਲ ਸਿਮੀ ਧਾਲੀਵਾਲ। ਮੈਨੂੰ ਇੱਕ ਫੋਨ ਆਉਂਦਾ ਹੈ, ਮੈਂ ਬੈਠੀ ਹੁੰਦੀ ਹਾਂ, ਕੰਮ ਕਰ ਰਹੀ ਹਾਂ, ਕੰਪਿਊਟਰ ਚਲਾ ਰਹੀ ਹਾਂ, ਮੈਨੂੰ ਇੱਕ ਫੋਨ ਆਉਂਦਾ ਹੈ ਕਿ ਕੁੜੀਏ ਆਪਣੀ ਲੋਹੜੀ ਲੈਣ ਆ ਜੀਂ ਚੁੱਪਚਾਪ ਕਰਕੇ। ਤੇ ਮੈਨੂੰ ਉਸ ਵਕਤ ਮਹਿਸੂਸ ਹੋਇਆ ਕਿ ਮੈਨੂੰ ਕਿਸੇ ਆਪਣੇ ਨੇ ਸੱਦਾ ਦਿੱਤਾ। ਤੇ ਅੱਜ ਮੈਂ ਇੱਥੇ ਮੀਡੀਆ ਕਰਮੀ ਤੇ ਇੰਟਰਵਿਊ ਲੈਣ ਨਹੀਂ ਆਈ, ਮੈਂ ਤੁਹਾਡੀ ਭੈਣ ਬਣ ਕੇ ਆਈ ਹਾਂ, ਪਰ ਇਹ ਸਾਡਾ ਕੰਮ ਹੈ, ਨਾਲ ਨਾਲ ਸਾਨੂੰ ਕਰਨਾ ਪੈਂਦਾ। ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ, ਅਤੇ ਤੁਹਾਡਾ ਵੀ ਸਵਾਗਤ ਆ, ਅਤੇ ਜਿਹਨੇ ਸਾਨੂੰ ਦੇਖ ਰਹੇ ਨੇ ਉਹਨਾਂ ਨੂੰ ਵੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਮੈਂ ਤਾਂ ਹਮੇਸ਼ਾ ਹੀ ਭਾਵੇਂ ਜਿੰਨੇ ਵਾਰੀ ਕੁੜੀਆਂ ਆਉਂਦੀਆਂ ਨੇ, ਅਸੀਂ ਕਦੇ ਵੀ ਉਹਨਾਂ ਨੂੰ ਅਸੀਂ ਮੀਡੀਆ ਕਰਮੀ ਨਹੀਂ ਸਮਝਿਆ, ਸਾਡੀਆਂ ਤਾਂ ਧੀਆਂ ਹੁੰਦੀਆਂ ਨੇ। ਅਤੇ ਸੋ ਸਾਡਾ ਫਰਜ਼ ਬਣਦਾ ਗਾ ਵੀ ਅਸੀਂ ਇਹ ਨਹੀਂ ਹੁੰਦਾ, ਸਾਡੀ ਸੋਚ ਇਹ ਨਹੀਂ ਹੈਗੀ ਵੀ ਅਸੀਂ ਇੱਕ ਵਾਰ ਕੁੜੀ ਨੂੰ ਫੋਰਮੈਲਿਟੀ ਕਰਤੀ, ਦੁਬਾਰਾ ਅਸੀਂ ਉਹਨੂੰ ਮਤਲਬ ਕਿ ਭੁੱਲ ਜਾਈਏ। ਪਰ ਜੋ ਇੱਕ ਵਾਰ ਧੀ ਇਸ ਵਿਹੜੇ 'ਚ ਆ ਗਈ ਤਾਂ ਉਹ ਜਦ ਤੱਕ ਪਾਲ ਸਿੰਘ ਤਦ ਤੱਕ ਉਹ ਆਉਂਦੀ ਰਹੂਗੀ। ਅਤੇ ਤੁਹਾਡੇ ਲਈ ਦਰਵਾਜ਼ੇ ਖੁੱਲ੍ਹੇ ਨੇ, ਜੋ ਘਰ ਤੁਹਾਡੇ ਅਸੀਂ ਬਣਾਏ ਨੇ ਤੁਹਾਡੇ ਨੇ, ਤੁਸੀਂ ਜਦੋਂ ਤੱਕ ਇਸ ਦੁਨੀਆ 'ਤੇ ਰਹੋਗੇ ਤਾਂ ਤੁਸੀਂ ਹੱਕ ਨਾਲ ਆਉਣਾ ਗਾ। ਅਤੇ ਜੇ ਕਈ ਵਾਰ ਮੈਂ ਇੱਧਰ ਉੱਧਰ ਹੋਣਾ, ਤੁਸੀਂ ਮੈਨੂੰ ਹੱਕ ਨਾਲ ਫੋਨ ਕਰਕੇ ਕਹਿਣਾ ਵੀ ਭਾਈ ਵੀਰੇ ਅਸੀਂ ਆ ਗਏ ਹਾਂ, ਅਤੇ ਦਰਵਾਜ਼ੇ ਖੁੱਲ੍ਹੇ ਰੱਖ।
ਮੈਂ ਦਿਖਾਣਾ ਚਾਹੂੰਗੀ, ਕੈਮਰਾਮੈਨ ਕਹੂੰਗੀ ਉਹਨਾਂ ਦੇ ਪੈਰਾਂ ਵੱਲ ਇੱਕ ਵਾਰੀ ਜ਼ਰੂਰ ਦਿਖਾਇਆ ਜਾਵੇ। ਅੱਜ ਇਹਨਾਂ ਨੂੰ ਇੰਨਾ ਚਾਅ ਹੈ, ਭੈਣਾਂ ਦੀ ਲੋਹੜੀ ਮਨਾ ਰਹੇ ਨੇ ਤੇ ਨੰਗੇ ਪੈਰ ਕਿਉਂ?
ਕਹਿੰਦੇ ਨੇ ਦੇਖੋ, ਹਾਂ, ਅਕਸਰ ਆਪਾਂ ਦੇਖਦੇ ਹਾਂ ਜਦੋਂ ਘਰੇ ਧੀ ਦਾ ਵਿਆਹ ਰੱਖਿਆ ਹੁੰਦਾ ਤਾਂ ਪੈਰ ਜੁੱਤੀ ਨਹੀਂ ਪੈਂਦੀ। ਆਪਾਂ ਕਹਿੰਦੇ ਨੇ ਅਸੀਂ ਪੈਰੇ ਜੁੱਤੀ ਨਹੀਂ ਪਾਈ। ਜਦੋਂ ਜ਼ਿੰਮੇਵਾਰੀਆਂ ਹੋਣ ਨਾ, ਜਿਸ ਜਿਸ ਇਨਸਾਨ ਦੇ ਮੋਢੇ 'ਤੇ ਜ਼ਿੰਮੇਵਾਰੀਆਂ ਟਿਕੀਆਂ ਹੋਣ, ਬਹੁਤ ਜ਼ਿੰਮੇਵਾਰੀਆਂ 'ਚ ਲੰਘ ਰਿਹਾ ਹੋਵੇ, ਤਾਂ ਉਹਦੇ ਜੁੱਤੀ ਕੀ, ਉਹਦੇ ਕੱਪੜਾ ਪਾਉਣਾ ਵੀ ਚੇਤੇ ਨਹੀਂ ਆਉਂਦਾ। ਤਾਂ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਨੇ। ਇਹ ਨੰਗੇ ਪੈਰ ਮੈਨੂੰ ਮੇਰੀਆਂ ਜ਼ਿੰਮੇਵਾਰੀਆਂ ਦਾ ਅਹਿਸਾਸ ਕਰਾ ਰਹੇ ਨੇ।
ਤੇ ਧੀਆਂ ਬਹੁਤ ਪਿਆਰ ਕਰਦੀਆਂ ਨੇ ਤੁਹਾਨੂੰ, ਭੈਣਾਂ ਬਹੁਤ ਪਿਆਰ ਕਰਦੀਆਂ ਨੇ। ਜਦੋਂ ਵੀ ਧੀਆਂ ਇੱਥੇ ਵਿਹੜੇ ਤੇ ਲੱਗਦੇ ਨੇ, ਬਰੋਟੇ ਹੇਠ ਧੀਆਂ ਲੱਗਦੀਆਂ ਨੇ, ਹੁਣ ਤਾਂ ਲੋਹੜੀ ਵੀ ਧੀਆਂ ਦੀ ਮਨਾਈ ਜਾ ਰਹੀ ਹੈ। ਅਕਸਰ ਤੁਹਾਨੂੰ ਦੁਆਵਾਂ ਮਿਲਦੀਆਂ ਨੇ, ਦੁਆਵਾਂ ਦਿੱਤੀਆਂ ਜਾਂਦੀਆਂ ਨੇ, ਬਾਹਰੋਂ ਤੁਹਾਨੂੰ ਬਹੁਤ ਸਤਿਕਾਰ ਮਿਲਦਾ, ਪਿਆਰ ਮਿਲਦਾ। ਜਿਹੜਾ ਵੀ ਤੁਹਾਡੀ ਵੀਡੀਓ ਦੇਖਦਾ ਇੱਕ ਵਾਰੀ ਜ਼ਰੂਰ ਕਹਿੰਦਾ ਮੈਂ ਮਿਲਣਾ ਚਾਹੂੰਗਾ। ਸਾਡੇ ਮਨ 'ਚ ਵੀ ਹੁੰਦਾ ਸੀ, ਪਰ ਜਦੋਂ ਹੁਣ ਅਸੀਂ ਇੱਥੇ ਆਉਂਦੇ ਹਾਂ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿਉਂਕਿ ਸਾਨੂੰ ਉਹ ਮਾਣ ਸਤਿਕਾਰ ਇੱਥੇ ਮਿਲਦਾ। ਇਹ ਜਿਹੜਾ ਸਿਲਸਿਲਾ ਹੈ ਇਹ ਚੱਲਦਾ ਰਹੂਗਾ ਦਰਬਦਰ। ਅਸੀਂ ਕਹਿੰਦੇ ਹਾਂ ਕਿ ਇਹ ਤਰੱਕੀ ਕਰੇ, ਹੋਰ ਤੁਹਾਨੂੰ ਹੋਰ ਜ਼ਿਆਦਾ ਖੁਸ਼ੀਆਂ ਮਿਲਣ। ਤੇ ਸਿਰਫ ਇੱਕ ਗੱਲ ਕਹਿਣਾ ਚਾਹਾਂਗੇ ਕਿ ਜਿਹੜੀਆਂ ਧੀਆਂ ਅਜੇ ਵੀ ਇਹਨਾਂ ਚੀਜ਼ਾਂ ਨੂੰ ਤਰਸਦੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਹਰ ਵਾਰ ਇਹੀ ਬੇਨਤੀ ਕਰਦਾ, ਤੁਹਾਡੇ ਮਾਧਿਅਮ ਰਾਹੀਂ ਵੀ ਇਹੀ ਬੇਨਤੀ ਕਰਾਂਗਾ ਵੀ ਤਰਸਣ ਦੀ ਲੋੜ ਨਹੀਂ, ਤੁਹਾਡਾ ਪੇਕਾ ਪਿੰਡ ਹੈ, ਤੁਹਾਡਾ ਭਰਾ ਹੈ, ਤਾਂ ਜਦੋਂ ਜੀ ਕਰਦਾ ਫੋਨ ਖੜਕਾਓ। ਫੋਨ ਖੜਕਾਉਣ ਦੀ ਲੋੜ ਨਹੀਂ ਹੈ, ਚਾਰੇ ਦਰਵਾਜ਼ੇ ਖੁੱਲ੍ਹੇ ਨੇ ਉਹਨਾਂ ਲਈ, ਜਦੋਂ ਮਰਜ਼ੀ ਉਹਨਾਂ ਦਾ ਦਿਲ ਕਰੇ ਤਾਂ ਆ ਸਕਦੀਆਂ ਨੇ।
ਇੱਕ ਆਖਰੀ ਸਵਾਲ ਹੀ ਕਹਾਂਗੇ, ਤੁਹਾਡਾ ਜ਼ਿਆਦਾ ਟਾਈਮ ਨਹੀਂ ਲਵਾਂਗੇ, ਕਿ ਜਦੋਂ ਧੀਆਂ ਅੱਜ ਲੋਹੜੀ ਮਨਾਈ ਜਾ ਰਹੀ ਹੈ, ਤੇ ਛੋਟੀ ਛੋਟੀ ਧੀਆਂ ਦੀ, ਅੱਜ ਦੋ ਧੀਆਂ ਦੀ ਨਹੀਂ ਹਜ਼ਾਰਾਂ ਧੀਆਂ ਦੀ ਲੋਹੜੀ ਮਨਾਈ ਗਈ, ਤੁਸੀਂ ਹਰ ਇੱਕ ਨੂੰ ਸੰਧਾਰਾ ਦਿੱਤਾ। ਜਦੋਂ ਗੱਲ ਆਉਂਦੀ ਆ ਪਿਛੋਕੜ ਦੀ, ਥੋੜ੍ਹਾ ਜਿਹਾ ਉਹ ਝਾਤ ਜ਼ਰੂਰ ਸੁਣਨਾ ਚਾਹਾਂਗੇ ਕਿ ਜਦੋਂ ਉਹ ਸਮਾਂ ਸੀ ਜਦੋਂ pal singh smaon ਤਰਸਦਾ ਸੀ, ਅੱਜ ਉਹ ਸਮਾਂ ਹੈ ਕਿ ਅੱਜ ਹਰ ਖੁਸ਼ੀ ਤੁਹਾਡੀ ਝੋਲੀ ਦੇ ਵਿੱਚ ਹੈ।
ਦੇਖੋ, ਪਰਮਾਤਮਾ ਕਹਿੰਦੇ ਨੇ ਹਰ ਇੱਕ ਇਨਸਾਨ ਦੀ ਜ਼ਿੰਦਗੀ 'ਚ ਬਹੁਤ ਸਾਰੇ ਪੜਾਅ ਆਉਂਦੇ ਨੇ, ਹੈ ਨਾ।
ਹੂੰ
ਹਰ ਸਿੱਕੇ ਦੇ ਦੋ ਪਹਿਲੂ ਨੇ। ਕਿਸੇ ਟਾਈਮ ਜਿਹੜਾ ਬੰਦਾ ਇੱਕ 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 ਪੈਸੇ ਦਾ ਮੁਹਤਾਜ ਸੀ, ਰੋਟੀ ਨੂੰ ਵੀ ਤਰਸਦਾ ਸੀ, ਅੱਜ ਉਸ ਵਾਹਿਗੁਰੂ ਨੇ ਉਹਦੇ ਹੱਥੋਂ ਪਤਾ ਨਹੀਂ ਕਿੰਨਿਆਂ ਨੂੰ ਰੋਟੀ ਦੇਣ ਦੇ ਯੋਗ ਬਣਾ ਤਾ।
ਹੂੰ
ਕਿੰਨੇ ਹਜ਼ਾਰਾਂ ਲੱਖਾਂ ਲੋਕਾਂ ਦੀ ਰੋਟੀ ਉਸ ਘਰ ਦੇ ਵਿੱਚੋਂ ਬਣ ਰਹੀ ਹੈ, ਉਹ ਘਰ ਦੇ ਵਿੱਚ ਕੋਈ ਭੁੱਖਾ ਹੀ ਨਹੀਂ ਜਾ ਰਿਹਾ, ਹੈ ਨਾ।
ਹੂੰ
ਉਹਦੀ ਲੀਲਾ ਹੈਗੀ, ਉਸ ਅਕਾਲ ਪੁਰਖ ਵਾਹਿਗੁਰੂ ਦੇ ਰੰਗ ਨੇ। ਕਿਸੇ ਟਾਈਮ ਉਸ ਬੰਦੇ ਨੂੰ ਤਰਸਾਇਆ ਖਾਣੇ ਦੇ ਲਈ, ਉਸ ਬੰਦੇ ਨੂੰ ਕਿੱਥੋਂ ਕਿੱਥੋਂ ਦੀ ਲੰਘਾਇਆ, ਅੱਜ ਉਸੇ ਬੰਦੇ ਤੋਂ ਉਹਨਾਂ ਸਾਰਿਆਂ ਦੇ ਲਈ ਕੰਮ ਕਰਾਤੇ। ਤੋਂ ਮੈਨੂੰ ਲੱਗਦਾ ਵੀ ਮੈਂ ਹਮੇਸ਼ਾ ਆਪਣੀ ਔਕਾਤ ਦੇ ਵਿੱਚ ਰਿਹਾ, ਔਕਾਤ ਯਾਦ ਰੱਖੀ ਹੈ, ਉਸ ਵਾਹਿਗੁਰੂ ਦੇ ਰੰਗਾਂ ਨੂੰ ਹਮੇਸ਼ਾ ਯਾਦ ਰੱਖਦੇ ਹਾਂ, ਤਾਂ ਉਹਦੀ ਲੀਲਾ, ਉਹਦੀ ਕਲਾ, ਉਹਦੀ ਜੋ ਵਰਤਾਰਾ ਗਾ ਸਾਰਾ ਉਹਨਾਂ ਦਾ ਵਰਤ ਰਿਹਾ ਹੈਗਾ, ਅਤੇ ਮੈਂ ਤਾਂ ਉਹਨਾਂ ਦੇ ਵਰਤਾਰੇ ਤੋਂ ਕਦੇ ਬਾਹਰ ਨਹੀਂ ਜਾਂਦਾ।
ਆਖਰੀ ਇੱਕੋ ਗੱਲ ਕਹਾਂਗੀ ਕਿ ਕਦੋਂ ਸੂਟ ਸਮਾ ਲਈਏ, ਕਦੋਂ ਆਈਏ ਫਿਰ, ਮੈਨੂੰ ਦੱਸ ਦਿਓ, ਵਿਹੜੇ ਰੌਣਕਾਂ ਕਦੋਂ ਲੱਗਣਗੀਆਂ, ਕਦੋਂ ਗਿੱਧਾ ਪਾਉਣ ਆਈਏ, ਅਸੀਂ ਵੀ ਪਿੜ ਸਜਾਣਾ ਹੈ।
ਨਹੀਂ ਦੇਖੋ, ਮੈਂ ਤਾਂ ਮੈਨੂੰ ਕਈ ਵਾਰ ਕਹਿੰਦੇ ਨੇ ਲੱਡੂ ਕਦੋਂ ਖਵਾਉਂਗੇ, ਮੈਂ ਕਹਿੰਦਾ ਵੀ ਤੁਹਾਡੇ ਤਾਂ ਲੱਡੂ ਸਦਾ ਹੀ ਬਣਦੇ ਰਹਿੰਦੇ ਨੇ, ਤੁਹਾਡਾ ਗਿੱਧਾ ਵੀ ਸਦਾ ਪੈਂਦਾ ਰਹਿੰਦਾ।
ਹੂੰ ਹੂੰ
ਤੁਸੀਂ ਇਹ ਗੱਲ ਕਹੋ ਵੀ ਇਹ ਤੋਂ ਵੱਖਰਾ ਮਾਹੌਲ ਕਦੋਂ ਹੋਊਗਾ।
ਹੂੰ ਬਿਲਕੁਲ
ਮੇਰਾ ਕਹਿਣ ਤੋਂ ਭਾਵ ਆ ਜੀ ਅਸੀਂ ਇੱਕ ਭਰਾ ਨੂੰ ਮਿਲਦੇ, ਕੱਲ੍ਹ ਨੂੰ ਅਸੀਂ ਭਾਬੀ ਨੂੰ ਕਦੋਂ ਮਿਲਾਂਗੇ।
ਬਿਲਕੁਲ,
ਅਸਲ ਪੁਆਇੰਟ ਇਹ ਆ, ਤਾਂ ਇਹ ਜਲਦ ਪੂਰਾ ਹੋ ਜਾਣਾ।
ਇਹ ਆ ਬਿਲਕੁਲ ਜੀ। ਤੁਹਾਨੂੰ ਕੀ ਲੱਗਦਾ ਕਿ ਕਿੰਨੀ ਕੁ ਦੇਰ, ਕਿੰਨੀ ਕੁ ਜਲਦੀ ਕਰਵਾ ਰਹੇ ਹੋ ਫਿਰ?
ਅਗਲੇ ਸਾਲ ਜੀ।
ਅਗਲੇ ਸਾਲ ਪੱਕਾ? ਅਗਲੇ ਸਾਲ ਨਹੀਂ, ਮੈਂ ਕਹਿੰਦੀ ਇਸੇ ਸਾਲ ਕਿਉਂ ਨਾ ਹੋ ਜਾਵੇ।
ਹਾਂਜੀ। ਨਹੀਂ, ਇਸੇ ਸਾਲ ਸਾਤੋਂ ਨਹੀਂ ਆਇਆ ਹੋਣਾ।
ਪਰ ਪ੍ਰੋਬਲਮ ਮੇਰੀ ਪਤਾ ਕੀ ਹੈ, ਮੇਰਾ ਜਿਹੜਾ ਸਾਰਾ ਸਰਕਲ ਆ, ਮੇਰੇ ਬੜੇ ਵੱਡੇ ਵੀਰ ਨੇ ਮੇਰੇ, ਬੜੇ ਪਿਆਰੇ ਨੇ, ਇਹ ਆਸਟ੍ਰੇਲੀਆ 'ਚ ਨੇ।
ਹਾਂਜੀ। ਹੂੰ
ਮੇਰਾ ਸਭ ਤੋਂ ਕਰੀਬੀ ਮਿੱਤਰ ਆ, ਭਰਾ ਮੇਰਾ, ਉਹ ਕੈਨੇਡਾ 'ਚ ਆ, ਸੁਖਪਾਲ ਔਜਲਾ ਜੀ ਅਮਰੀਕਾ 'ਚ ਨੇ। ਮੇਰਾ ਸਾਰਾ ਸਰਕਲ ਬਾਹਰ ਆ, ਹੈ ਨਾ। ਤਾਂ ਮੈਂ ਚਾਹੁੰਦਾ ਵੀ ਜਦੋਂ ਉਹ ਇੱਥੇ ਆਉਣ ਤਾਂ ਉਦੋਂ ਮੈਂ ਕਦਮ ਚੱਕਾਂਗਾ।
ਭਾਬੀ ਦੀਆਂ ਪੱਕੀਆਂ ਰੋਟੀਆਂ ਅਗਲੇ ਸਾਲ ਖਾਓਗੇ ਮਤਲਬ?
ਹਾਂ, ਅਗਲੇ ਸਾਲ ਜੀ, ਅਗਲੇ ਸਾਲ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਮੈਂ ਪਰਮਾਤਮਾ ਅੱਗੇ ਇਹੀ ਦੁਆ ਕਰਦੀ ਹਾਂ, ਜਿਹੜੀਆਂ ਰੌਣਕਾਂ ਇਹ ਲੱਗੀਆਂ ਹੋਈਆਂ ਨੇ, ਇੰਨੇ ਸਾਲਾਂ ਤੋਂ ਲੱਗਦੀਆਂ ਆ ਰਹੀਆਂ ਨੇ, ਪੂਰੀ ਉਮਰ ਤਾਂ ਉਮਰ ਇਹ ਲੱਗਦੀਆਂ ਰਹਿਣ, ਤੁਹਾਡੀਆਂ ਅਗਲੀਆਂ ਪੀੜ੍ਹੀਆਂ ਵੀ ਇਹ ਰੌਣਕਾਂ ਜਿਹੜੀਆਂ ਨੇ ਲਗਾਉਂਦੀਆਂ ਰਹਿਣ। ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ।